ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ ਸਟੱਫ ਦੀ ਸਭ ਤੋਂ ਵੱਧ ਡਿਮਾਂਡ ਰਹੀ ਹੈ ਤੇ ਕਿਹੜੇ ਜ਼ਿਆਦਾ ਪ੍ਰਿੰਟ ਸੋਲਡ ਆਊਟ ਹੋਏ ਨੇਗੇ, ਠੀਕ ਹੈ ਜੀ। ਤੇ ਬਹੁਤ ਵਧੀਆ ਸਟੱਫ ਹੈ ਤੇ ਇਹਦੇ ਵਿੱਚ ਆਪਣੇ ਕੁਝ ਸੂਟ ਸਟਿਚ ਕੀਤੇ ਹੋਏ ਨੇ, ਕੁਝ ਅਨਸਟਿਚ ਨੇਗੇ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆਂਗੇ ਪਹਿਲਾ ਸੂਟ। ਇਹ ਵਾਲਾ ਸਟੱਫ ਹੈਗਾ ਆਪਣਾ ਬਰਬਰੀ ਦੇ ਵਿੱਚ, ਠੀਕ ਹੈ ਜੀ। ਜਿਹੜਾ ਬਰਬਰੀ ਦਾ ਸਟੱਫ ਆ, ਉਹ ਚਿਨਾਰ ਬ੍ਰਾਂਡ ਦਾ ਹੋਊਗਾ ਤੇ ਵਧੀਆ ਕੁਆਲਿਟੀ ਦੀ ਆਪਾਂ ਤੁਹਾਨੂੰ ਬਰਬਰੀ ਦੇਵਾਂਗੇ ਤੇ ਬਹੁਤ ਹੀ ਸੋਹਣਾ ਸਟੱਫ ਆ। ਬਾਕੀ ਆਪਣੇ ਰੇਟ ਨੇ ਜਿਹੜੇ, ਉਹ ਵੀ ਤੁਹਾਨੂੰ ਬਿਲਕੁਲ ਠੀਕ ਮਿਲਣਗੇ, ਆਪਣੇ ਰੇਟ ਹਾਈ ਨਹੀਂ ਹੈਗੇ। ਤੇ ਬਾਕੀ ਮੈਨੂੰ ਐਂ ਲੱਗਦਾ ਵੀ ਮੇਰੀਆਂ ਭੈਣਾਂ ਨੂੰ ਜਿਹੜੇ ਜ਼ਿਆਦਾ ਮਹਿੰਗੇ ਸੂਟ ਹੁੰਦੇ ਨੇ ਉਹ ਪਸੰਦ ਆਉਂਦੇ ਨੇ, ਸਾਡੇ ਨਹੀਂ ਪਸੰਦ ਆਉਂਦੇ, ਕਿਉਂਕਿ ਸਾਡਾ ਰੇਟ ਹੈ ਜਿਹੜਾ ਘੱਟ ਹੁੰਦਾ ਹੈਗਾ। ਹੁਣ ਦੇਖੋ ਤੁਸੀਂ ਬਰਬਰੀ ਦਾ ਸਟੱਫ, ਇਹ ਬਹੁਤ ਹੀ ਜ਼ਿਆਦਾ ਸੌਫਟ ਹੈਗਾ, ਹਨਾ, ਹਾਰਡ ਨਹੀਂ ਹੈਗਾ। ਇਹਨੂੰ ਤੁਸੀਂ ਕਾਟਨ ਦੀ ਲਾਈਨਿੰਗ ਨਾਲ ਸਟਿਚ ਕਰ ਸਕਦੇ ਹੋਗੇ। ਦੇਖੋ, ਕਾਟਨ ਦੀ ਲਾਈਨਿੰਗ ਨਹੀਂ ਲਾ ਸਕਦੇ, ਵੈਸੇ ਤੁਸੀਂ ਟਾਫਟਾ ਲਗਾਉਣਾ ਤਾਂ ਟਾਫਟਾ ਵੀ ਲਾ ਸਕਦੇ ਹੋ, ਪਰ ਆਪਾਂ ਇਹਦੇ ਨੀਚੇ ਕਾਟਨ ਦੀ ਲਾਈਨਿੰਗ ਲਾਈ ਹੋਈ ਹੈਗੀ। ਤੇ ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਹੈਗਾ, ਠੀਕ ਹੈ ਜੀ। ਬਹੁਤ ਸੋਹਣਾ ਸਟੱਫ ਹੈ ਚਿਨਾਰ ਬ੍ਰਾਂਡ ਦਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਸਟਿਚ ਕੀਤਾ ਹੈ ਪਾਈਪਿੰਗ ਲਾ ਕੇ, ਕਿਉਂਕਿ ਇਹ ਮੇਰੀ ਭੈਣ ਨੇ ਸਿੰਪਲੀ ਸਟਿਚ ਕਰਵਾਏ ਹੈਗੇ, ਠੀਕ ਹੈ ਜੀ। ਇਹ ਉਹਨਾਂ ਦੀ ਬੇਟੀ ਦਾ ਸੂਟ ਹੈਗਾ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੈ, ਨੈਕ ਦੇ ਉੱਪਰ ਵੀ ਪਾਈਪਿੰਗ ਦਿੱਤੀ ਹੋਈ ਹੈ ਤੇ ਬਿਲਕੁਲ ਸਿੰਪਲ ਸੂਟ ਹੈ ਜਿਹੜਾ ਇਹ ਆਪਾਂ ਸਟਿਚ ਕੀਤਾ ਹੋਇਆ ਹੈਗਾ। ਤੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ, ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਬਾਟਮ ਹੈ ਜਿਹੜੀ ਇਹਦੇ ਨਾਲ ਪਲੇਨ ਰੱਖੀ ਹੋਈ ਹੈ, ਠੀਕ ਹੈ ਜੀ। ਮੋਡਾਲ ਸਿਲਕ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਤੇ ਇਹਦਾ ਦੁਪੱਟਾ ਇਹਦੇ ਨਾਲ ਹੈਗਾ ਚਨੂਨ ਦਾ, ਆਪਾਂ ਨੇ ਇਹਦੇ ਨਾਲ ਦੁਪੱਟਾ ਜਿਹੜਾ ਰੱਖਿਆ ਹੋਇਆ ਹੈਗਾ, ਠੀਕ ਹੈ। ਤੇ ਸਿੰਗਲ ਕਲਰ ਦਾ ਆਪਾਂ ਨੇ ਦੁਪੱਟਾ ਲਾਇਆ ਹੋਇਆ ਹੈਗਾ। ਤੁਸੀਂ ਟਾਈ ਡਾਈ ਕਰਵਾਉਣਾ, ਜਿਸ ਤਰ੍ਹਾਂ ਵੀ ਤੁਸੀਂ ਕਰਾਉਣਾ, ਤੁਸੀਂ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ, ਫਿਨਿਸ਼ਿੰਗ ਕੀਤੀ ਹੋਈ ਹੈ। ਤੁਸੀਂ ਦੁਪੱਟੇ ਤੇ ਫਿਨਿਸ਼ਿੰਗ ਕਰਾਉਣੀ ਆ ਜਾਂ ਨਾ ਕਰਾਉਣੀ ਆ, ਉਹ ਤੁਹਾਡੀ ਇੱਛਾ ਹੈ। ਹੁਣ ਦੇਖੋ, ਬਿਨਾਂ ਦੁਪੱਟੇ ਤੋਂ, ਬਿਨਾਂ ਸਟਿਚਿੰਗ ਤੋਂ ਸੂਟ ਦਾ ਪ੍ਰਾਈਸ ਹੈਗਾ 1700। ਤੇ ਹੁਣ ਜੇ ਮੈਂ ਇਸੇ ਸੂਟ ਦਾ ਪ੍ਰਾਈਸ 2000 ਦੱਸਾਂ ਤਾਂ ਮੇਰੀਆਂ ਭੈਣਾਂ ਸ਼ਾਇਦ ਸਾਤੋਂ ਸੂਟ ਆਰਡਰ ਕਰ ਦੇਣ, ਹਨਾ, ਵੀਡੀਓ ਵੀ ਅੱਗੇ ਸ਼ੇਅਰ ਕਰ ਦੇਣ। ਆਪਣੇ ਰੇਟ ਘੱਟ ਹੁੰਦੇ ਨੇ, ਮੇਰੀਆਂ ਭੈਣਾਂ ਸਾਨੂੰ ਹੈਗੀਆਂ ਸਾਡੀ ਵੀਡੀਓ ਸ਼ੇਅਰ ਨਹੀਂ ਕਰਦੀਆਂ ਹੈਗੀਆਂ, ਠੀਕ ਹੈ ਜੀ। ਭੈਣਾਂ ਦੇਖੋ ਹਨਾ, ਆਪਾਂ ਰੇਟ ਹੈ ਜਿਹੜੇ ਨਾਰਮਲ ਰੱਖੇ ਹੋਏ ਨੇ ਤਾਂ ਜੋ ਹਰੇਕ ਮੇਰੀ ਭੈਣ ਹੈ ਜਿਹੜੀ ਉਹ ਸੂਟ ਸਾਤੋਂ ਬਾਏ ਕਰ ਸਕੇ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਇਹਦਾ ਵਿਦ ਦੁਪੱਟਾ ਸ਼ੋ ਹੋਊਗਾ, ਚਨੂਨ ਦੇ ਦੁਪੱਟੇ ਨਾਲ ਇਹਦਾ ਪ੍ਰਾਈਸ ਹੋਊਗਾ। ਤੁਸੀਂ ਜਿਹੜਾ ਦੁਪੱਟਾ ਲਗਾਓਗੇ ਉਸ ਹਿਸਾਬ ਨਾਲ ਸੂਟ ਦਾ ਪ੍ਰਾਈਸ ਹੋਊਗਾ, ਠੀਕ ਹੈ ਜੀ। ਲਓ ਜੀ, ਤੇ ਅਗਲਾ ਸੂਟ ਦਿਖਾਉਨੇ ਆ। ਇਹ ਮਾਵਾਂ ਧੀਆਂ ਦੇ ਸੂਟ ਨੇਗੇ। ਇਹਨਾਂ ਦੇ ਆਪਣੇ ਕੋਲ ਹੋਰ ਸੂਟ ਵੀ ਸਟਿਚ ਹੋ ਰਹੇ ਨੇ ਸੇਮ ਦੇ ਵਿੱਚ, ਉਹ ਵੀ ਬਰਬਰੀ ਦੇ ਵਿੱਚ ਹੀ ਨੇਗੇ, ਸੇਮ ਕਲਰ ਹੋਊਗਾ। ਤੇ ਇਹ ਵਾਲਾ ਇਸ ਤਰ੍ਹਾਂ ਦਾ ਕਲਰ ਹੈਗਾ ਤੇ ਕਲਰ ਦੋਨਾਂ ਦੇ ਡਿਫਰੈਂਟ ਨੇਗੇ, ਪ੍ਰਿੰਟ ਸ਼ਾਇਦ ਉਹਨਾਂ ਦਾ ਸੇਮ ਹੈਗਾ, ਠੀਕ ਹੈ ਜੀ। ਤੇ ਇਹ ਵੀ ਚਿਨਾਰ ਬ੍ਰਾਂਡ ਦਾ ਹੈਗਾ, ਬਹੁਤ ਸੋਹਣਾ ਸਟੱਫ ਹੈਗਾ। ਇਹਦੀ ਇੰਨੀ ਜ਼ਿਆਦਾ ਡਿਮਾਂਡ ਰਹੀ ਹੈ ਬਰਬਰੀ ਦੇ ਵਿੱਚ, ਇੰਨੇ ਜ਼ਿਆਦਾ ਇਹ ਡਿਮਾਂਡ ਦੇ ਵਿੱਚ ਰਹੇ ਨੇ। ਬਾਕੀ ਜਿਹੜਾ ਬਰਬਰੀ ਦਾ ਸਟੱਫ ਹੁੰਦਾ, ਇਹਨੂੰ ਤੁਸੀਂ ਗਰਮੀ ਸਰਦੀ ਦੋਨੇ ਸੀਜ਼ਨਾਂ ਦੇ ਵਿੱਚ ਵੀਅਰ ਕਰ ਸਕਦੇ ਹੋ। ਲਓ ਜੀ, ਇਹ ਵੀ ਆਪਾਂ ਸਿੰਪਲ ਸਟਿਚ ਕੀਤਾ ਹੈ, ਪਾਈਪਿੰਗ ਲਾਈ ਹੋਈ ਹੈਗੀ ਤੇ ਇਸ ਤਰ੍ਹਾਂ ਆਪਾਂ ਨੇ ਨੈਕ ਰੱਖਿਆ ਹੋਇਆ ਹੈਗਾ। ਨੈਕ ਦੇ ਉੱਪਰ ਪਾਈਪਿੰਗ ਹੈ ਜਿਹੜੀ ਆਪਾਂ ਦਿੱਤੀ ਹੋਈ ਹੈਗੀ, ਠੀਕ ਹੈ। ਤੁਸੀਂ ਡਿਜ਼ਾਈਨ ਬਣਾਉਣਾ ਜਾਂ ਵਰਕ ਕਰਾਉਣਾਗਾ, ਉਹ ਤੁਹਾਡੀ ਇੱਛਾ ਹੈਗੀ, ਤੁਸੀਂ ਕੁਝ ਵੀ ਕਰਵਾਉਣਾ ਉਹ ਕਰਵਾ ਸਕਦੇ ਹੋ। ਤੇ ਬਾਟਮ ਹੈ ਜਿਹੜੀ ਇਹਦੇ ਨਾਲ ਪਲੇਨ ਹੈਗੀ ਤੇ ਉਹ ਵੀ ਆਪਣੀ ਮਡਾਲ ਸਿਲਕ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਪਿੱਛੋਂ ਹੀ ਮੈਚਿੰਗ ਹੋ ਕੇ ਆਈ ਹੈ, ਅਸੀਂ ਨਹੀਂ ਕੀਤੀ ਹੋਈ ਹੈਗੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਚਨੂਨ ਦਾ ਰੱਖਿਆ ਹੋਇਆ ਹੈਗਾ, ਸੈਮੀ ਚਨੂਨ ਦਾ ਦੁਪੱਟਾ ਰੱਖਿਆ ਹੋਇਆ ਹੈਗਾ। ਤੇ ਦੁਪੱਟੇ ਨੂੰ ਆਪਾਂ ਨੇ ਇਸ ਤਰ੍ਹਾਂ ਮਲਟੀ ਕਲਰ ਦੀ ਲੇਸ ਹੈ ਜਿਹੜੀ ਦਿੱਤੀ ਹੋਈ ਹੈਗੀ। ਤੁਸੀਂ ਫਿਨਿਸ਼ਿੰਗ ਕਰਾਉਣੀ ਆ ਜਾਂ ਨਹੀਂ ਕਰਾਉਣੀ, ਦੁਪੱਟਾ ਟਾਈ ਡਾਈ ਕਰਾਉਣਾ ਹੈਗਾ, ਉਹ ਤੁਹਾਡੀ ਇੱਛਾ ਹੈਗੀ, ਤੁਸੀਂ ਕਿਸ ਤਰ੍ਹਾਂ ਮਰਜ਼ੀ ਕਰਵਾ ਸਕਦੇ ਹੋਗੇ। ਦੁਪੱਟਾ ਬਿਲਕੁਲ ਮੈਚ ਕਰ ਰਿਹਾ ਹੈਗਾ ਤੇ ਇਹ ਕੈਮਰੇ ਦੇ ਵਿੱਚ ਥੋੜਾ ਜਿਹਾ ਫਰਕ ਨਜ਼ਰ ਆ ਰਿਹਾ ਹੈਗਾ। ਤੇ ਇਹ ਦੁਪੱਟਾ ਹੈਗਾ, ਉਹਨਾਂ ਦੀ ਲੈਂਥ ਕਾਫੀ ਜ਼ਿਆਦਾ ਹੈਗੀ, ਉਹਨਾਂ ਨੇ ਦੁਪੱਟੇ ਇਹ 2.75 ਮੀਟਰ ਦੇ ਰਖਵਾਏ ਹੈਗੇ। ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਤੁਹਾਨੂੰ 2.5 ਮੀਟਰ ਦੇ ਦੁਪੱਟੇ ਨਾਲ ਸ਼ੋਅ ਕਰਾਂਗੇ, ਠੀਕ ਹੈ ਜੀ। ਤੇ ਕਿਉਂਕਿ ਉਹਨਾਂ ਦੀ ਲੈਂਥ ਹਾਈਟ ਜ਼ਿਆਦਾ ਹੈਗੀ, ਉਹਨਾਂ ਨੇ ਦੁਪੱਟੇ ਦੀ ਲੈਂਥ ਹੈ ਜਿਹੜੀ ਉਹ ਵੱਧ ਰਖਵਾਈ ਹੈ। ਲਓ ਜੀ, ਤੇ ਇਹ ਸੂਟ ਵੀ ਆਪਣਾ ਬਰਬਰੀ ਦੇ ਵਿੱਚ ਹੋ ਗਿਆ। ਤੇ ਅਗਲਾ ਸੂਟ ਦਿਖਾਉਨੇ ਆਂਗੇ ਤੇ ਉਹ ਵੀ ਆਪਾਂ ਨੇ ਬਰਬਰੀ ਦੇ ਵਿੱਚ ਸਟਿਚ ਕੀਤਾ ਹੋਇਆ ਹੈਗਾ। ਦੇਖੋ ਜੀ, ਲਓ ਜੀ, ਇਹਦਾ ਕਲਰ ਇਸ ਤਰ੍ਹਾਂ ਦਾ ਮਹਿੰਦੀ ਜਿਹਾ ਕਲਰ ਹੈਗਾ, ਇਹਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ। ਦੇਖੋ, ਸਾਰੇ ਹੀ ਕਲਰ ਬਹੁਤ ਪਿਆਰੇ ਨੇ, ਪ੍ਰਿੰਟ ਵੀ ਬਹੁਤ ਪਿਆਰੇ ਨੇ ਤੇ ਇਸ ਤਰ੍ਹਾਂ ਦਾ ਕਲਰ ਹੈ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈਗੀ। ਤੁਸੀਂ ਲੇਸ ਲਗਵਾਉਣੀ ਆ ਤਾਂ ਲੇਸ ਲਗਵਾ ਸਕਦੇ ਹੋ, ਪਾਈਪਿੰਗ ਲਗਵਾਉਣੀ ਆ ਤਾਂ ਪਾਈਪਿੰਗ ਨਾਲ ਵੀ ਸਟਿਚ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਨੈਕ ਰੈਡੀ ਕੀਤਾ ਹੋਇਆ ਹੈਗਾ। ਨੈਕ ਦੇ ਉੱਪਰ ਪਾਈਪਿੰਗ ਲਾ ਕੇ ਆਪਾਂ ਨੇ ਪੋਟਲੀ ਬਟਨ ਦਿੱਤੇ ਹੋਏ ਆ, ਠੀਕ ਹੈ ਜੀ। ਤੇ ਬੈਕ ਨੈਕ ਦੇ ਉੱਪਰ ਵੀ ਆਪਾਂ ਨੇ ਪਾਈਪਿੰਗ ਦਿੱਤੀ ਹੋਈ ਹੈ। ਇਹ ਤੁਹਾਡੀ ਇੱਛਾ, ਤੁਸੀਂ ਕਿਸ ਤਰ੍ਹਾਂ ਸੂਟ ਰੈਡੀ ਕਰਵਾਉਣਾਗਾ ਉਹ ਕਰਵਾ ਸਕਦੇ ਹੋ। ਤੇ ਬਾਟਮ ਇਹਦੇ ਨਾਲ ਪਲੇਨ ਹੈ, ਇਹ ਮੈਚਿੰਗ ਸੂਟ ਨੇਗੇ ਆਪਣੇ, ਠੀਕ ਹੈ ਜੀ। ਤੇ ਪਲੇਨ ਬਾਟਮ ਹੈ ਤੇ ਦੁਪੱਟਾ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਣਾ ਟਾਈ ਡਾਈ ਕੀਤਾ ਹੋਇਆ ਹੈਗਾ ਸੈਮੀ ਚਨੂਨ ਦਾ, ਠੀਕ ਹੈ ਜੀ। ਲਓ ਜੀ, ਇਹ ਆਪਾਂ ਇਸ ਤਰ੍ਹਾਂ ਡਾਈ ਕੀਤਾ ਹੋਇਆ ਹੈਗਾ, ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਇਸ ਤਰ੍ਹਾਂ ਫੋਰ ਸਾਈਡ ਟਾਈ ਡਾਈ ਕੀਤਾ ਹੋਇਆ। ਲਓ ਜੀ, ਤੁਹਾਡੀ ਚੁਆਇਸ ਆ ਤੁਸੀਂ ਕਿਸ ਤਰ੍ਹਾਂ ਸੂਟ ਰੈਡੀ ਕਰਵਾਉਣਾ, ਉਸੇ ਤਰ੍ਹਾਂ ਹੀ ਦੁਪੱਟਾ ਰੈਡੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ, ਗੁੰਮ ਲੇਸ ਦਿੱਤੀ ਹੋਈ ਹੈਗੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ। ਇਹਦੇ ਨਾਲ 2.5 ਮੀਟਰ ਦਾ ਦੁਪੱਟਾ ਲੱਗਿਆ ਹੋਇਆ ਹੈਗਾ, ਠੀਕ ਹੈ ਜੀ। ਬਾਕੀ ਤੁਹਾਡੀ ਇੱਛਾ, ਤੁਸੀਂ ਕਿਹੜਾ ਦੁਪੱਟਾ ਲਗਾਉਣਾ ਚਾਹੁੰਦੇ ਹੋ, ਉਹੀ ਸਾਤੋਂ ਲਗਵਾ ਸਕਦੇ ਹੋਗੇ। ਤੇ ਇਹ ਵੀ ਆਪਣਾ, ਤੇ ਹੁਣ ਆਪਾਂ ਤੁਹਾਨੂੰ ਬਰਬਰੀ ਦੇ ਵਿੱਚ ਅਨਸਟਿਚ ਸੂਟ ਦਿਖਾ ਦਿੰਨੇ ਆਂਗੇ ਤੇ ਜਿਹੜੇ ਆਪਣੇ ਕੋਲੇ ਹੈਗੇ ਆਗੇ। ਆ ਲਓ ਜੀ, ਇੱਕ ਕਲਰ ਇਹ ਆ ਗਿਆ ਤੇ ਇਹ ਵੀ ਬਹੁਤ ਸੋਹਣਾ ਸਟੱਫ ਹੈ ਤੇ ਕਲਰ ਵੀ ਬਹੁਤ ਪਿਆਰਾ। ਦੇਖੋ, ਸੌਫਟ ਵਾਲੀ ਬਰਬਰੀ ਹੈਗੀ, ਹਾਰਡ ਨਹੀਂ ਹੈਗੀ। ਇਹਨੂੰ ਤੁਸੀਂ ਆਰਾਮ ਨਾਲ ਗਰਮੀ ਸਰਦੀ ਦੋਨੇ ਸੀਜ਼ਨਾਂ ਦੇ ਵਿੱਚ ਵੀਅਰ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ, ਠੀਕ ਹੈ। ਤੇ ਬਾਕੀ ਤੁਹਾਨੂੰ ਆਪਾਂ ਸਟੈਂਪ ਵੀ ਚੈੱਕ ਕਰਵਾ ਦਿੰਨੇ ਆ। ਦੇਖੋ ਜੀ, ਦੇਖੋ ਚਿਨਾਰ ਦੀ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਗਲਤ ਚੀਜ਼ ਨਹੀਂ ਦੇਵਾਂਗੇ, ਜੋ ਆਪਣੇ ਕੋਲ ਹੈਗੀ ਆ ਆਪਾਂ ਉਹੀ ਚੀਜ਼ ਤੁਹਾਨੂੰ ਦੱਸਾਂਗੇ ਤੇ ਉਹੀ ਤੁਹਾਡੇ ਕੋਲ ਭੇਜਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਹੈਗੀ। ਇਹ ਮੈਚਿੰਗ ਪਿੱਛੋਂ ਹੋ ਕੇ ਆਈ, ਆਪਾਂ ਨਹੀਂ ਕੀਤੀ ਹੋਈ। ਮੋਡਾਲ ਸਿਲਕ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈਗੀ ਤੇ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਨਹੀਂ ਕੀਤਾ ਹੋਇਆ। ਬਿਨਾਂ ਦੁਪੱਟੇ ਤੋਂ ਇਹਦਾ ਪ੍ਰਾਈਸ ਹੈਗਾ ਜੀ 1700। ਦੁਪੱਟਾ ਜਿਹੜਾ ਤੁਸੀਂ ਲਓਗੇ ਜਾਂ ਬਿਨਾਂ ਦੁਪੱਟੇ ਤੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਮੰਗਵਾ ਸਕਦੇ ਹੋਗੇ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਟਾਈ ਡਾਈ ਕੀਤਾ ਹੋਇਆ ਸੂਟ ਬਰਬਰੀ ਦੇ ਵਿੱਚ। ਇਹ ਸੂਟ ਵੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਨੇਗੇ। ਇਹ ਵੀ ਆਪਾਂ ਕਾਫੀ ਸੇਲ ਕੀਤੇ ਨੇ। ਕੁਝ ਆਪਣੇ ਸੂਟ ਬਿਨਾਂ ਵੀਡੀਓ ਤੋਂ ਹੀ ਸੇਲ ਹੋ ਗਏ। ਤੇ ਇਹ ਆਪਣਾ ਸੂਟ ਕਸਟਮਰ ਦਾ ਹੈਗਾ ਜਿਹੜਾ ਰੱਖਿਆ ਹੋਇਆ ਹੈਗਾ, ਉਹਨਾਂ ਦੇ ਸੂਟ ਆਪਣੇ ਕੋਲ ਸਟਿਚ ਹੋ ਕੇ ਜਾਂਦੇ ਹੈਗੇ। ਆਪਾਂ ਤੁਹਾਨੂੰ ਦਿਖਾ ਦਈਏ, ਜੇ ਤੁਸੀਂ ਇਸ ਤਰ੍ਹਾਂ ਸੂਟ ਲੈਣਾ ਚਾਹੁੰਦੇ ਹੋ ਤਾਂ ਆਪਾਂ ਇਸ ਤਰ੍ਹਾਂ ਸੂਟ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਜਿਹੜੇ ਟਾਈ ਡਾਈ ਸੂਟ ਹੁੰਦੇ ਆ, ਉਹ ਆਪਾਂ ਰੈਡੀ ਕਰਵਾਉਂਦੇ ਆਂਗੇ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਇਹ ਸ਼ਰਟ ਹੋ ਗਈ, ਠੀਕ ਹੈ ਜੀ, ਸ਼ਰਟ ਦਾ ਪ੍ਰਿੰਟ ਹੋ ਗਿਆ। ਤੇ ਇਹ ਵੀ ਸੌਫਟ ਵਾਲੀ ਬਰਬਰੀ ਹੈ, ਸੇਮ ਹੀ ਬ੍ਰਾਂਡ ਹੈ, ਸੇਮ ਹੀ ਸਟੱਫ ਹੈ, ਠੀਕ ਹੈ ਜੀ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਹੀ ਵਧੀਆ ਪ੍ਰਿੰਟ ਬਣਿਆ ਹੋਇਆ ਹੈਗਾ ਇਹਦੇ ਵਿੱਚ। ਤੇ ਇਹਦੇ ਨਾਲ ਬਾਟਮ ਹੈ ਜਿਹੜੀ, ਉਹ ਇਸ ਤਰ੍ਹਾਂ ਦੀ ਹੈ, ਠੀਕ ਹੈ ਜੀ। ਇਹ ਟਾਈ ਡਾਈ ਕੀਤੀ ਹੋਈ ਹੈ ਬਾਟਮ, ਦੇਖੋ ਇਸ ਤਰ੍ਹਾਂ ਇਹਦੇ ਨਾਲ ਬਾਟਮ ਹੈਗੀ ਤੇ ਇਹ ਬਾਟਮ ਟਾਈ ਡਾਈ ਕੀਤੀ ਹੋਈ ਹੈ। ਦੇਖੋ ਜੀ, ਇਸ ਤਰ੍ਹਾਂ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਤੇ ਦੁਪੱਟਾ ਜਿਹੜਾ ਉਹ ਵੀ ਸੇਮ ਸਟੱਫ ਦਾ ਰੱਖਿਆ ਹੈ ਬਰਬਰੀ ਦੇ ਵਿੱਚ ਤੇ ਉਹ ਵੀ ਆਪਣਾ ਟਾਈ ਡਾਈ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਇਸ ਤਰ੍ਹਾਂ ਫੋਰ ਸਾਈਡ ਟਾਈ ਡਾਈ ਕੀਤਾ ਹੋਇਆ।
ਦੇਖੋ, ਤੁਸੀਂ ਇਸ ਤਰ੍ਹਾਂ ਦੇ ਸੂਟ ਲੈਣਾ ਚਾਹੁੰਦੇ ਹੋਗੇ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਰੈਡੀ ਕਰਵਾ ਦਾਂਗੇ। ਤੇ ਹੋ ਸਕਦਾ ਸੇਮ ਪ੍ਰਿੰਟ ਨਾ ਮਿਲੇ, ਪ੍ਰਿੰਟ ਦੇ ਵਿੱਚ ਡਿਫਰੈਂਟ ਹੋ ਸਕਦਾ ਤੇ ਸੇਮ ਮਿਲ ਵੀ ਸਕਦਾ, ਠੀਕ ਹੈ ਜੀ। ਲਓ ਜੀ, ਹੁਣ ਇਹਦਾ ਪ੍ਰਾਈਸ ਹੈਗਾ ਜੀ ਵਿਦ ਦੁਪੱਟਾ 2400। ਹੁਣ ਇਹ ਪ੍ਰਾਈਸ ਅਸੀਂ 2400 ਦੇ ਰਹੇ ਹਾਂ। ਤੁਸੀਂ ਸਾਡਾ ਪ੍ਰਾਈਸ ਕਿਸੇ ਹੋਰ ਬੁਟੀਕ ਤੋਂ, ਸੌਰੀ, ਪ੍ਰਾਈਸ ਨਹੀਂ, ਤੁਸੀਂ ਇਸ ਸੂਟ ਦਾ ਕਿਸੇ ਹੋਰ ਬੁਟੀਕ ਤੋਂ ਪਤਾ ਕਰੋਗੇ ਤਾਂ ਤੁਹਾਨੂੰ 200, 300 ਸੂਟ ਮਗਰ ਰੇਟ ਹੈ ਜਿਹੜਾ ਉਹ ਵੱਧ ਹੋਊਗਾ, ਠੀਕ ਹੈ ਜੀ। ਆਪਣੇ ਰੇਟ ਹੈ ਜਿਹੜੇ ਬਿਲਕੁਲ ਨਾਰਮਲ ਹੁੰਦੇ ਹੈਗੇ, ਠੀਕ ਹੁੰਦੇ ਹੈਗੇ, ਹਰੇਕ ਭੈਣਾਂ ਦੇ ਬਜਟ ਦੇ ਵਿੱਚ ਹੁੰਦੇ ਆ। ਲਓ ਜੀ, ਤੁਸੀਂ ਇਸ ਤਰ੍ਹਾਂ ਦੇ ਸੂਟ ਸਾਨੂੰ ਆਰਡਰ ਕਰ ਸਕਦੇ ਹੋਗੇ ਤੇ ਵਿਦ ਦੁਪੱਟਾ ਸੂਟ ਦਾ ਪ੍ਰਾਈਸ 2400 ਹੈ। ਤੇ ਅਗਲਾ ਸੂਟ ਦਿਖਾਉਂਦੇ ਆ, ਇਹ ਵਾਲਾ ਹੈਗਾ ਈਸਟਾ ਦੇ ਵਿੱਚ। ਇਹ ਸੂਟ ਮੈਂ ਆਪਣੇ ਲਈ ਸਟਿਚ ਕੀਤਾ ਹੋਇਆ ਹੈਗਾ। ਇਸ ਕਲਰ ਦੇ ਵੀ ਆਪਣੇ ਕੋਲ ਕਾਫੀ ਆਰਡਰ ਸੀ, ਇੱਕ ਅਨਸਟਿਚ ਜਾ ਰਿਹਾ ਤੇ ਇੱਕ ਸਟਿਚਿੰਗ ਲਈ ਦਿੱਤਾ ਹੋਇਆ ਹੈਗਾ। ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ, ਸਟੱਫ ਬਹੁਤ ਸੋਹਣਾ ਗਾ ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾਈਪਿੰਗ ਦਿੱਤੀ ਹੋਈ। ਆਪਾਂ ਬਿਲਕੁਲ ਸਿੰਪਲ ਹੀ ਸੂਟ ਹੈ ਜਿਹੜਾ ਸਟਿਚ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਬਣਾਇਆ ਹੋਇਆ, ਠੀਕ ਹੈ ਜੀ। ਤੇ ਯੂ ਸ਼ੇਪ ਦਾ ਆਪਾਂ ਨੈਕ ਰੱਖ ਕੇ ਆਪਾਂ ਪਾਈਪਿੰਗ ਦਿੱਤੀ ਹੋਈ ਹੈਗੀ ਤੇ ਇਹਦੇ ਨਾਲ ਜਿਹੜੀ ਆਪਾਂ ਸਲਵਾਰ ਸਟਿਚ ਕੀਤੀ ਹੋਈ ਆ। ਤੁਸੀਂ ਲੇਸ ਵਗੈਰਾ ਲਾਉਣੀ ਹੈਗੀ, ਲੇਸ ਲਗਵਾ ਸਕਦੇ ਹੋਗੇ, ਡਿਜ਼ਾਈਨਿੰਗ ਕਰਵਾ ਸਕਦੇ ਹੋ, ਲੇਸ ਲਗਾ ਕੇ ਵਰਕ ਕਰਾਉਣਾ, ਵਰਕ ਕਰਵਾ ਸਕਦੇ ਹੋ। ਇਸ ਤਰ੍ਹਾਂ ਸਟਿਚ ਕਰਾਉਣਾ ਤਾਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਨੇ ਦੁਪੱਟਾ ਜਿਹੜਾ ਉਹ ਸਿੰਗਲ ਕਲਰ ਦਾ ਰੱਖਿਆ ਹੋਇਆ ਹੈਗਾ ਤੇ ਇਹ ਵਾਲਾ ਦੁਪੱਟਾ, ਦੁਪੱਟੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ। ਇਹ ਨਵੇਂ ਦੁਪੱਟੇ ਆਏ ਨੇਗੇ ਇਸ ਤਰ੍ਹਾਂ ਦੇ ਤੇ ਆਪਾਂ ਸਿੰਗਲ ਕਲਰ ਰੱਖਿਆ ਹੋਇਆ ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਆ ਦੁਪੱਟੇ ਦੇ ਵਿੱਚ, ਦੇਖੋ ਜੀ, ਠੀਕ ਹੈ। ਤੇ ਤੁਸੀਂ ਦੁਪੱਟਾ ਕੋਈ ਵੀ ਲਗਵਾ ਸਕਦੇ ਹੋ, ਤੁਹਾਡੀ ਇੱਛਾ ਹੈਗੀ। ਬਾਕੀ ਆਪਾਂ ਸਟੱਫ ਤੁਹਾਨੂੰ ਦਿਖਾ ਦਿੰਨੇ ਆਂਗੇ ਤੇ ਬਿਲਕੁਲ ਹੀ ਲਾਈਟ weight ਹੈਗਾ। ਇਹਦੇ ਨੀਚੇ ਲਾਈਨਿੰਗ ਹੈ ਜਿਹੜੀ ਉਹ ਲਾਉਣੀ ਪੈਂਦੀ ਹੈਗੀ, ਵਿਦਆਊਟ ਲਾਈਨਿੰਗ ਇਹ ਨਹੀਂ ਸਟਿਚ ਹੋਣਾ ਹੈਗਾ। ਤੇ ਕਾਫੀ ਜ਼ਿਆਦਾ ਸੋਹਣਾ ਸਟੱਫ ਹੈ ਈਸਟਾ ਵਾਲਿਆਂ ਦਾ। ਈਸਟਾ ਹੋਇਆ, ਟੀਸਟਾ ਹੋਇਆ ਤੇ ਇਹਨਾਂ ਦਾ ਸਟੱਫ ਹੈ ਜਿਹੜਾ ਉਹ ਬਹੁਤ ਸੋਹਣਾ ਹੁੰਦਾ। ਦੇਖੋ ਜੀ, ਬਹੁਤ ਹੀ ਵਧੀਆ ਸਟੱਫ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋ ਜਾਊਗਾ।